ਸੋਨੂ ਮੰਗਲੀ ਚੈਨਲ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਦੋਸਤੋ, ਕੱਲ ਦੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਚੜ੍ਹਦੀ ਉਮਰ ਦਾ ਇੱਕ ਮੁੰਡਾ ਜੋ ਕਿ ਨਿਹੰਗ ਸਿੰਘਾਂ ਦੇ ਬਾਣੀ ਦੇ ਵਿੱਚ ਹੈ, ਉਹ ਬਰਛੇ ਦੇ ਨਾਲ ਲੋਕਾਂ ਦੇ ਸਿਰਾਂ ਤੋਂ ਜਿਹੜੀਆਂ ਸਰਦੀ ਤੋਂ ਬਚਣ ਲਈ ਉੱਨ ਵਾਲੀਆਂ ਟੋਪੀਆਂ ਲਈਆਂ ਹੋਈਆਂ, ਉਹ ਲਾਹੁੰਦਾ ਫਿਰ ਰਿਹਾ ਤੇ ਉਹ ਲਾਹ ਕੇ ਟੰਗਦਾ ਫਿਰ ਰਿਹਾ। ਇਸ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਦੋ ਧੜੇ ਕਾਫੀ ਸਰਗਰਮ ਨੇ, ਕਿਉਂਕਿ ਇਹ ਤਾਂ ਸਾਡੀ ਮੁੱਢ ਤੋਂ ਆਦਤ ਰਹੀ ਹੈ, ਕੋਈ ਵੀ ਗੱਲ ਹੋਵੇ, ਚਾਹੇ ਉਹ ਸਹੀ ਹੋਵੇ ਜਾਂ ਗਲਤ, ਅਸੀਂ ਦੋ ਧੜੇ ਬਣਾ ਲੈਂਦੇ ਹੁੰਦੇ ਆ। ਕੁਝ ਲੋਕ ਉਹਦੇ ਪੱਖ 'ਚ ਆ ਜਾਂਦੇ ਆ ਤੇ ਕੁਝ ਲੋਕ ਵਿਰੋਧ ਦੇ ਵਿੱਚ ਆ ਜਾਂਦੇ ਆ। ਇਸ ਵਾਰ ਮੈਂ ਜੇ ਆਪਣੇ ਮਨ ਦੀ ਦੱਸਾਂ ਤਾਂ ਮੈਂ ਉਹ ਵਿਰੋਧ ਕਰਨ ਵਾਲਿਆਂ ਦੇ ਵਿੱਚ ਆ, ਕਿਉਂਕਿ ਜੇਕਰ ਆਪਾਂ ਆਪਣੇ ਇਤਿਹਾਸ ਦੀ ਗੱਲ ਕਰੀਏ ਤਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਆਪਾਂ ਹੁਣੇ ਮਨਾ ਕੇ ਗਏ ਆ, ਤੇ ਉਹਨਾਂ ਦੀ ਸ਼ਹੀਦੀ ਦਾ ਜਿਹੜਾ ਮੇਨ ਕਾਰਨ ਸੀ ਉਹ ਜ਼ਬਰਦਸਤੀ ਕਿਸੇ ਦੇ ਉੱਪਰ ਆਪਣਾ ਧਰਮ ਥੋਪਣਾ, ਜੋ ਕਿ ਉਸ ਸਮੇਂ ਦੇ ਸ਼ਾਸਕ ਔਰੰਗਜ਼ੇਬ ਤੇ ਉਹਦੇ ਅਹਿਲਕਾਰ ਕਰਦੇ ਸੀ। ਜਬਰੀ ਹਿੰਦੂ ਭਰਾਵਾਂ ਦੇ ਜਨੇਊ ਲਾਹ ਕੇ ਉਹਨਾਂ ਦਾ ਖਤਨਾ ਕਰਕੇ ਉਹਨਾਂ ਨੂੰ ਇਸਲਾਮ ਦੇ ਵਿੱਚ ਆਉਣ ਲਈ ਮਜਬੂਰ ਕੀਤਾ ਜਾ ਰਿਹਾ ਸੀ, ਤੇ ਇਸੇ ਧੱਕੇ ਦੇ ਖਿਲਾਫ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਸੀ। ਤੇ ਅੱਜ ਉਹਨਾਂ ਦੇ ਵਾਰਿਸ ਕਹਾਉਣ ਵਾਲੇ ਕੁਛ ਕੁ ਸ਼ਰਾਰਤੀ ਲੋਕ, ਸਾਰੇ ਨਹੀਂ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ ਸੰਗਤ ਆਈ ਸੀ, ਉਹਨਾਂ ਦੇ ਵਿੱਚੋਂ ਬਹੁਤੇ ਤਾਂ ਆਪਣੇ ਹੀ ਅੰਦਰ ਦੇਖਦੇ ਰਹੇ ਕਿ ਮੈਂ ਕਿੱਥੇ ਖੜਾ, ਮੇਰੇ ਅੰਦਰ ਕੀ ਕਮੀ ਆ। ਹੇ ਗੁਰੂ ਸਾਹਿਬ, ਹੇ ਸਾਹਿਬਜ਼ਾਦਿਓ, ਤੁਸੀਂ ਸਾਡੇ ਅੰਦਰ ਨੂੰ ਸਾਫ਼ ਕਰਿਓ, ਸਾਨੂੰ ਤੁਹਾਡੇ ਮਾਰਗ ਦੇ ਉੱਪਰ ਚੱਲਣ ਦੀ ਜਿਹੜੀ ਆ ਬਲ ਬੁੱਧੀ ਬਖਸ਼ਿਓ। ਲੇਕਿਨ ਕੁਝ ਜਿਨ੍ਹਾਂ ਨੇ ਠੇਕਾ ਲਿਆ ਹੁੰਦਾ, ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ, ਹੁਣ ਅਸੀਂ ਬਾਕੀਆਂ ਨੂੰ ਵੀ ਸਹੀ ਕਰਨਾ, ਤੇ ਉਹ ਫਿਰ ਇਹੋ ਜਿਹੀਆਂ ਹੋਸ਼ੀਆਂ ਤੇ ਕੋਝੀਆਂ ਹਰਕਤਾਂ ਕਰਦੇ ਆ, ਜਿਸ ਕਰਕੇ ਸਮੁੱਚੀ ਕੌਮ ਨੂੰ ਵੀ ਕਈ ਵਾਰ ਨਮੋਸ਼ੀ ਝੱਲਣੀ ਪੈ ਜਾਂਦੀ ਹੈ। ਜਿਹੜੇ ਲੋਕ ਹੁਣ ਇਹਨਾਂ ਦੇ ਪੱਖ ਦੇ ਵਿੱਚ ਆ ਰਹੇ ਆ, ਉਹਨਾਂ ਦਾ ਤਰਕ ਇਹ ਹੈ ਕਿ ਇਹ ਸ਼ਹੀਦਾਂ ਦੀ ਧਰਤੀ ਹੈ ਜੀ, ਸ਼ਹੀਦਾਂ ਦੀ ਧਰਤੀ ਤੇ ਕੀ ਗੱਲ, ਬੰਦਾ ਕੋਈ ਡੇਢ ਦੋ ਮੀਟਰ ਦਾ ਪਰਨਾ ਬੰਨ੍ਹ ਕੇ ਨਹੀਂ ਆ ਸਕਦਾ, ਜੇ ਕੋਈ ਪੱਗ ਨਹੀਂ ਬੰਨ੍ਹ ਸਕਦਾ, ਜੇ ਐਡਾ ਵੀ ਨਹੀਂ ਕਰ ਸਕਦਾ ਤਾਂ ਕੋਈ ਛੋਟਾ ਰੁਮਾਲ ਲੈ ਕੇ ਸਿਰ ਬੰਨ੍ਹ ਵੀ, ਟੋਪੀ ਲੈਣ ਦੀ ਕੀ ਲੋੜ ਹੈ? ਤਾਂ ਉਹਨਾਂ ਮੇਰੇ ਮਿੱਤਰ ਪਿਆਰਿਆਂ ਨੂੰ ਹੱਥ ਜੋੜ ਕੇ ਮੇਰੀ ਇਹੋ ਬੇਨਤੀ ਹੈ ਕਿ ਵੀਰ ਜੀ, ਸ਼ਹੀਦਾਂ ਦੀ ਧਰਤੀ ਦਾ ਆਪਾਂ ਇਤਿਹਾਸ ਪੜ੍ਹੀਏ, ਜਿਨ੍ਹਾਂ ਦੇ ਕਰਕੇ ਆਪਾਂ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ, ਤੇ ਉਹ ਸੀਗੇ ਦੀਵਾਨ ਟੋਡਰਮਲ ਸਾਹਿਬ। ਦੀਵਾਨ ਟੋਡਰਮਲ ਜੀ ਦੇ ਬਾਰੇ ਆਪਾਂ ਨੂੰ ਜਿਵੇਂ ਪਤਾ ਨਾ, ਉਹ ਕਪੂਰ ਖੱਤਰੀ ਪਰਿਵਾਰ ਦੇ ਵਿੱਚੋਂ ਸੀ, ਤੇ ਜਿਹੜੀਆਂ ਉਹਨਾਂ ਦੇ ਪੁਰਾਣੀਆਂ ਕੁਝ ਪੇਂਟਿੰਗਸ ਵੀ ਆਪਾਂ ਨੂੰ ਮਿਲਦੀਆਂ ਜਿੱਥੇ ਉਹ ਜ਼ਮੀਨ ਖਰੀਦ ਰਹੇ ਆ, ਉਸ ਪੇਂਟਿੰਗ ਦੇ ਵਿੱਚ ਜੇ ਆਪਾਂ ਦੇਖਾਂਗੇ ਤਾਂ ਉਹਨਾਂ ਦੇ ਸਿਰ ਤੇ ਵੀ ਟੋਪੀ ਪਾਈ ਆ। ਕੀ ਆਪਾਂ ਉਹ ਇਤਿਹਾਸ ਵੀ ਬਦਲ ਦਾਂਗੇ? ਉਸ ਤੋਂ ਇਲਾਵਾ ਭਾਈ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ, ਮਾਤਾ ਜੀ ਨੂੰ ਦੁੱਧ ਛਕਾਇਆ ਸੀ, ਕੀ ਉਹ ਪੱਗ ਬੰਨ੍ਹਦੇ ਸੀ? ਤੇ ਅੱਜ ਵੀ ਜਿਹੜੇ ਆਪਣੇ ਪਿੰਡਾਂ ਦੇ ਵਿੱਚ, ਹਰ ਇੱਕ ਪਿੰਡ ਦੇ ਵਿੱਚ ਮਹਿਰੇ ਪਰਿਵਾਰ ਦੇ ਕੁਝ ਘਰ ਹੈਗੇ ਆ, ਕਿੰਨੇ ਕੁ ਉਹ ਪੱਗਾਂ ਵਾਲੇ ਆਪਾਂ ਨੂੰ ਵੀ ਪਤਾ। ਯਾਰ, ਉਹ ਲੋਕਾਂ ਨੇ ਕੋਈ ਧਰਮ ਨਹੀਂ ਦੇਖਿਆ, ਉਹਨਾਂ ਨੇ ਮਾਨਵਤਾ ਦੇਖੀ, ਸਹੀ ਗਲਤ ਦੇਖਿਆ, ਤੇ ਆਪਣੇ ਘਰ ਪਰਿਵਾਰਾਂ ਦੀ ਬਿਨਾਂ ਪਰਵਾਹ ਕੀਤਿਆਂ ਉਹਨਾਂ ਨੇ ਜੋ ਉਸ ਸਮੇਂ ਮਨੁੱਖੀ ਧਰਮ ਸੀ ਉਹ ਨਿਭਾਇਆ ਤੇ ਉਹਨਾਂ ਦੀ ਸੇਵਾ ਪਾਣੀ ਕੀਤਾ। ਦੀਵਾਨ ਟੋਡਰਮਲ ਜੀ ਨੇ ਆਪਣਾ ਘਰ ਪਰਿਵਾਰ ਸਾਰਾ ਕੁਝ ਵੇਚ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸੰਸਕਾਰ ਲਈ ਜ਼ਮੀਨ ਖਰੀਦੀ।
ਕੀ ਉਦੋਂ ਪੱਗਾਂ ਵਾਲੇ ਹੈ ਨਹੀਂ ਸੀ? ਪਰ ਉਹ ਸੇਵਾ ਮਾਲਕ ਨੇ ਜਿਨ੍ਹਾਂ ਦੇ ਹੱਥੋਂ ਲੈਣੀ ਸੀ, ਉਹਨਾਂ ਦੇ ਕੋਲੋਂ ਲੈ ਲਈ, ਉਹ ਆਪਣੀ ਸੇਵਾ ਕਰਕੇ ਚਲੇ ਗਏ ਆ। ਤੇ ਅਸੀਂ ਜਿਹੜੇ ਵੀ ਲੋਕ ਆ, ਉਹਨਾਂ ਦੀ ਭਾਵਨਾ ਦੀ ਕਦਰ ਕਰੀਏ, ਉਹ ਕਿਸ ਭਾਵਨਾ ਨਾਲ ਇੱਥੇ ਆਏ ਆ, ਨਾ ਕਿ ਇਹ ਦੇਖਦੇ ਫਿਰੀਏ ਵੀ ਉਹ ਕੀ ਲੈ ਕੇ ਆਏ ਆ। ਗੁਰਬਾਣੀ ਤਾਂ ਸਾਨੂੰ ਇਹੀ ਤਾਕੀਦ ਕਰਦੀ ਆ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਸੀਂ ਤਾਂ ਆਪਣੇ ਔਗਣਾਂ ਨੂੰ ਪਛਾਣਨ ਜਾਣਾ ਉੱਥੇ, ਤੇ ਅਸੀਂ ਹਉਮੈ ਦੇ ਭਰੇ ਦੂਜਿਆਂ ਦੇ ਉੱਪਰ ਹੀ ਦੇਖਦੇ ਫਿਰੀ ਜਾਂਦੇ ਆ। ਸਾਡਾ ਧਿਆਨ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਵਿੱਚ, ਉਹਨਾਂ ਦੀ ਕੁਰਬਾਨੀ ਦੇ ਵਿੱਚ ਤਾਂ ਹੈ ਹੀ ਨਹੀਂ, ਜਾਂ ਉੱਥੇ ਜਿਹੜੀ ਫਿਜ਼ਾਵਾਂ ਦੇ ਵਿੱਚ ਗੂੰਜਦੀ ਗੁਰਬਾਣੀ ਆ ਉਹਦੇ ਤੇ ਤਾਂ ਹੈ ਹੀ ਨਹੀਂ। ਸਾਡਾ ਤਾਂ ਧਿਆਨ ਲੋਕਾਂ 'ਚ ਕਮੀਆਂ ਲੱਭਣ ਤੇ ਲੱਗਿਆ ਹੋਇਆ। ਹੁਣ ਜੇ ਆਪਾਂ ਗੱਲ ਕਰੀਏ ਟੋਪੀ ਦੀ, ਜਿਹੜੇ ਸਿੱਖ ਹੋਰ ਸ਼ਹਿਰਾਂ ਦੇ ਵਿੱਚੋਂ ਆ ਰਹੇ ਆ, ਉਹਨਾਂ ਨੂੰ ਰੁਮਾਲ ਲੈਣਾ ਜ਼ਰੂਰੀ ਆ ਜਾਂ ਪੱਗ ਬੰਨ੍ਹਣਾ ਜ਼ਰੂਰੀ ਕਰ ਦਈਏ, ਤਾਂ ਕੀ ਜਿਹੜੇ ਉੱਥੇ ਸਥਾਨਕ ਲੋਕ ਆ ਉਹ ਆਪਣੇ ਘਰਾਂ ਦੇ ਵਿੱਚ ਕੈਦ ਹੋ ਜਾਣ, ਉਹ ਬਾਹਰ ਅੰਦਰ ਨਿਕਲਣਾ ਬੰਦ ਕਰ ਦੇਣ? ਜਿਵੇਂ ਕਿ ਦੋ ਹਜ਼ਾਰ ਇੱਕ ਦੀ ਜਿਹੜੀ ਮਰਦਮਸ਼ੁਮਾਰੀ ਦੇ ਅਨੁਸਾਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਜਿਹੜੀ ਆਬਾਦੀ ਹੈ ਨਾ, ਉਸ ਆਬਾਦੀ ਦਾ ਇਕਹੱਤਰ ਇਸ਼ਾਰੀਆ ਦੋ ਪੁਆਇੰਟ ਤਿੰਨ ਪਰਸੈਂਟ ਜਿਹੜੀ ਆਬਾਦੀ ਉਹ ਸਿੱਖ ਆ। ਉਸ ਤੋਂ ਇਲਾਵਾ ਜਿਹੜੇ ਹਿੰਦੂ ਆਬਾਦੀ ਆ ਨਾ, ਉਹ ਉੱਥੇ ਦਾ ਪੱਚੀ ਪਰਸੈਂਟ ਤੋਂ ਵੀ ਥੋੜ੍ਹਾ ਜਿਹਾ ਵੱਧ ਆ, ਪੱਚੀ ਇਸ਼ਾਰੀਆ ਚਾਰ ਸੱਤ ਪਰਸੈਂਟ ਆਬਾਦੀ। ਉਸ ਤੋਂ ਇਲਾਵਾ ਜਿਹੜੇ ਮੁਸਲਮਾਨ ਭਰਾ, ਉਹਨਾਂ ਦੀ ਆਬਾਦੀ ਦੋ ਇਸ਼ਾਰੀਆ ਅੱਠ ਜ਼ੀਰੋ ਪਰਸੈਂਟ ਆ ਤੇ ਕ੍ਰਿਸਚਨ ਵੀ ਜ਼ੀਰੋ ਇਸ਼ਾਰੀਆ ਦੋ ਅੱਠ ਪਰਸੈਂਟ ਆ। ਕੀ ਜਿਹੜੇ ਬਾਕੀ ਗੈਰ ਸਿੱਖ ਲੋਕ ਆ ਉਹ ਆਪਣੇ ਘਰਾਂ ਦੇ ਵਿੱਚ ਕੈਦ ਹੋ ਜਾਣ? ਜੇ ਉਹਨਾਂ ਨੇ ਇੰਨੀ ਠੰਡ ਦੇ ਵਿੱਚ ਕਿਤੇ ਬਾਹਰ ਅੰਦਰ ਜਾਣਾ ਤਾਂ ਕੀ ਉਹ ਰੁਮਾਲ ਬੰਨ੍ਹ ਕੇ ਜਾਣ? ਤੁਸੀਂ ਜਿਹਦੀ ਵੀ ਟੋਪੀ ਲਾਹੀ ਆ ਸਿਰ ਤੋਂ, ਉਹਨੂੰ ਪੁੱਛਿਆ ਵੀ ਉਹ ਕਿੱਥੋਂ ਆਇਆ, ਇੱਥੋਂ ਦਾ ਆਇਆ ਕਿ ਬਾਹਰੋਂ ਆਇਆ ਕਿਤੋਂ? ਹੋ ਸਕਦਾ ਕੋਈ ਸਥਾਨਕ ਬੰਦਾ ਹੋਵੇ ਤੇ ਉਹਨੇ ਕਿਤੇ ਦੂਰ ਪਾਰ ਜਾਣਾ ਹੋਵੇ, ਕਿਤੇ ਬੱਸ ਤੇ ਸਫ਼ਰ ਕਰਨਾ, ਕੰਨਾਂ ਤੋਂ ਸਿਰ ਨੂੰ ਹਵਾ ਤੋਂ ਬਚਾਉਣ ਲਈ ਜੇ ਉਹਨੇ ਗਰਮ ਟੋਪੀ ਪਾ ਲਈ ਤਾਂ ਕਿਹੜਾ ਗੁਨਾਹ ਹੋ ਗਿਆ? ਮਾੜੀ ਮੋਟੀ ਅਕਲ ਨੂੰ ਹੱਥ ਮਾਰੋ। ਤੁਸੀਂ ਬਾਣੀ ਦੇ ਵਿੱਚੋਂ ਤੋਂ ਅਸੀਂ ਇੱਕ ਐਗਜ਼ਾਮਪਲ ਸੈੱਟ ਕਰਨੀ ਆ ਕਿ ਲੋਕ ਦੇਖ ਕੇ ਕਹਿਣ ਹਾਂ ਜੀ ਗੁਰੂ ਕੇ ਸਿੱਖ ਇਹੋ ਜਿਹੇ ਹੁੰਦੇ ਆ, ਨਾ ਕਿ ਤੁਹਾਡੇ ਵੱਲ ਦੇਖ ਕੇ ਲੋਕ ਕਹਿਣ ਯਾਰ ਯਾਰ ਇਹ ਬੰਦੇ ਆ ਕੋਈ। ਜਿਨ੍ਹਾਂ ਦਾ ਗੁਰੂ ਦੂਸਰਿਆਂ ਦਾ ਧਰਮ ਬਚਾਉਣ ਲਈ, ਜਿਨ੍ਹਾਂ ਦਾ ਗੁਰੂ ਦੂਸਰਿਆਂ ਦਾ ਜਨੇਊ ਬਚਾਉਣ ਦੇ ਲਈ ਆਪਣੀ ਕੁਰਬਾਨੀ ਦੇ ਰਿਹਾ ਸੀ, ਤੇ ਉਹ ਅੱਜ ਜ਼ਬਰਦਸਤੀ ਆਪਣਾ ਧਰਮ ਦੂਜਿਆਂ ਦੇ ਉੱਪਰ ਥੋਪ ਰਹੇ ਆ। ਜਿਵੇਂ ਜ਼ਕਰੀਆ ਖਾਨ ਦੇ ਸਮੇਂ ਵਿੱਚ ਮੁਗਲਾਂ ਨੇ ਸਿੱਖਾਂ ਦੇ ਸਿਰ ਵੱਢ ਕੇ ਨੇਜਿਆਂ ਦੇ ਉੱਪਰ ਟੰਗ ਟੰਗ ਕੇ ਜਲੂਸ ਕੱਢੇ ਸੀ, ਉਦਾਂ ਹੀ ਇਹ ਲੋਕਾਂ ਦੀਆਂ ਟੋਪੀਆਂ ਨੇਜਿਆਂ ਦੇ ਉੱਪਰ ਟੰਗ ਟੰਗ ਕੇ ਆਪਣੇ ਆਪ ਨੂੰ ਗੁਰੂ ਦੇ ਨਹੀਂ, ਜ਼ਕਰੀਏ, ਔਰੰਗੇ ਜਾਂ ਵਜੀਦੇ ਦੇ ਵਾਰਸ ਕਹਾਉਣ ਲੱਗੇ ਹੋਏ ਆ। ਇਸ ਲਈ ਥੋੜ੍ਹਾ ਸ਼ਰਮ ਨੂੰ, ਥੋੜ੍ਹਾ ਅਕਲ ਨੂੰ ਹੱਥ ਮਾਰੀਏ ਆਪਾਂ। ਜਿਹੜੇ ਉੱਥੇ ਬਾਕੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਥਾਨਕ ਲੋਕ ਵੱਸਦੇ ਆ, ਉਹਨਾਂ ਦੀ ਭਾਵਨਾਵਾਂ ਦੀ ਵੀ ਕਦਰ ਕਰੀਏ, ਉਹਨਾਂ ਦੀ ਆਜ਼ਾਦੀ ਦੀ ਵੀ ਕਦਰ ਕਰੀਏ, ਉਹਨਾਂ ਨੂੰ ਵੀ ਕਿਤੇ ਆਉਣ ਜਾਣ ਜੋਗਾ ਛੱਡੀਏ। ਤੇ ਜਿਹੜੀ ਸੰਗਤ ਆ ਰਹੀ ਆ ਉਹ ਸਾਡੇ ਲਈ ਸਾਰੀ ਹੀ ਪ੍ਰਵਾਨ ਹੋਣੀ ਚਾਹੀਦੀ ਆ, ਕਿਉਂਕਿ ਗੁਰੂ ਸਾਹਿਬ ਦਾ ਵੀ ਬਚਨ ਹੈ ਕਿ ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤਾ ਹੈ।
ਜੇ ਕੋਈ ਗੁਰੂ ਦੀ ਸ਼ਰਨ ਦੇ ਵਿੱਚ ਆ ਰਿਹਾ, ਅੱਜ ਉਹ ਟੋਪੀ ਲੈ ਕੇ ਆ ਰਿਹਾ, ਕੀ ਪਤਾ ਕੱਲ੍ਹ ਨੂੰ ਇਤਿਹਾਸ ਦੀ ਕਿਹੜੀ ਬਾਤ ਉਹਦੇ ਕੰਨਾਂ ਦੇ ਵਿੱਚ ਪੈ ਜਾਵੇ ਤੇ ਉਹ ਦਸਤਾਰ ਸਜਾਉਣ ਲੱਗ ਜਾਵੇ। ਅਸੀਂ ਵੀ ਕਿਸੇ ਟਾਈਮ ਤੇ ਟੋਪੀਆਂ ਰੁਮਾਲ ਲੈ ਕੇ ਜਾਂਦੇ ਹੁੰਦੇ ਸੀ। ਚਲੋ ਗੁਰੂ ਮਹਾਰਾਜ ਦੀ ਮਿਹਰ ਹੋਈ ਆ, ਅੱਜ ਕੇਸ ਰੱਖਿਆ, ਦਸਤਾਰ ਬੰਨ੍ਹਣ ਲੱਗ ਗਏ ਆ। ਕੱਲ੍ਹ ਨੂੰ ਕੀ ਪਤਾ ਗੁਰੂ ਸਾਹਿਬ ਦੀ ਹੋਰ ਮਿਹਰ ਹੋ ਜਾਵੇ, ਅਸੀਂ ਵੀ ਅੰਮ੍ਰਿਤਧਾਰੀ ਹੋ ਜਾਈਏ। ਪਰ ਇਹ ਤਾਂ ਹੀ ਹੋਇਆ ਜਦੋਂ ਅਸੀਂ ਉੱਥੇ ਗਏ, ਸਾਨੂੰ ਕਿਸੇ ਨੇ ਹੱਲਾਸ਼ੇਰੀ ਦਿੱਤੀ, ਨਾ ਕਿ ਸਾਨੂੰ ਤਾਨੇ ਮਿਹਣੇ ਮਾਰੇ, ਸਾਨੂੰ ਬੇਇੱਜ਼ਤ ਜਲੀਲ ਕੀਤਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਕੋਝੀਆਂ ਤੇ ਹੋਛੀਆਂ ਹਰਕਤਾਂ ਤੋਂ ਬਾਜ਼ ਆਈਏ। ਇੱਥੇ ਤੁਹਾਡਾ ਵਿਰੋਧ ਦੇਖਣ ਨੂੰ ਆ ਰਿਹਾ, ਇਹ ਟੋਪੀਆਂ ਦਾ ਵਿਰੋਧ ਨਹੀਂ, ਇੱਕ ਖਾਸ ਧਰਮ ਦਾ ਵਿਰੋਧ ਕਰ ਰਹੇ ਹੋ ਤੁਸੀਂ। ਕਿਉਂਕਿ ਜੇ ਟੋਪੀਆਂ ਦਾ ਵਿਰੋਧ ਹੋਵੇ ਤਾਂ ਟੋਪੀਆਂ ਲੈ ਕੇ ਅਨੇਕਾਂ ਮੁਸਲਮਾਨ ਭਰਾ ਆਪਾਂ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਦੇਖਦੇ ਆ, ਉਹ ਆਪਣੀਆਂ ਇਸਲਾਮੀ ਟੋਪੀਆਂ ਲੈ ਕੇ ਉੱਥੇ ਮੱਥੇ ਟੇਕਦੇ ਆ। ਉਹ ਟੋਪੀਆਂ ਦਾ ਸਾਨੂੰ ਕੋਈ ਕਦੇ ਇਤਰਾਜ਼ ਨਹੀਂ ਹੁੰਦਾ। ਲੇਕਿਨ ਜੇ ਇੱਥੇ ਤੋਂ ਕੋਈ ਸਥਾਨਕ ਹਿੰਦੂ ਭਰਾ ਜਿਨ੍ਹਾਂ ਨੇ ਆਪਣੀ ਕੋਈ ਨਿੱਜੀ ਕੰਮ ਦੇ ਲਈ ਵੀ ਟੋਪੀ ਲੈ ਕੇ ਕਿਤੇ ਦੂਰ ਪਾਰ ਜਾਣਾ, ਤੁਸੀਂ ਉਹਦੀ ਟੋਪੀ ਨੂੰ ਨੇਜੇ ਤੇ ਟੰਗ ਲੈਂਦੇ ਹੋ। ਇਹ ਜਿਹੜੀ ਨਫ਼ਰਤ ਦੇ ਤੁਸੀਂ ਬੀਜ ਬੀਜ ਰਹੇ ਹੋ ਨਾ, ਇਹ ਇੱਕ ਤਾਂ ਗੁਰੂ ਘਰਾਂ ਦੇ ਗੁਰਬਾਣੀ ਦੇ ਸਿਧਾਂਤਾਂ ਦੇ ਬਿਲਕੁਲ ਉਲਟ ਆ, ਤੇ ਦੂਸਰਾ ਇਹ ਮਨੁੱਖਤਾ ਦੇ ਸਿਧਾਂਤਾਂ ਦੇ ਵੀ ਉਲਟ ਆ, ਕਿਉਂਕਿ ਗੁਰਬਾਣੀ ਦਾ ਸਿਧਾਂਤ ਮਨੁੱਖਤਾ ਦੇ ਸਿਧਾਂਤ ਤੋਂ ਕਿਸੇ ਤਰ੍ਹਾਂ ਵੀ ਉਲਟ ਨਹੀਂ ਹੈਗਾ। ਗੁਰਬਾਣੀ ਦਾ ਸਿਧਾਂਤ ਤਾਂ ਇਹ ਆ ਵੀ ਉਹ ਸਾਰਿਆਂ ਨੂੰ ਬਰਾਬਰਤਾ ਦਾ ਦਰਜਾ ਦਿੰਦੀ ਆ, ਸਾਰਿਆਂ ਦੀ ਭਾਵਨਾਵਾਂ ਦੀ ਕਦਰ ਕਰਦੀ ਆ। ਤੇ ਤੁਸੀਂ ਪਤਾ ਨਹੀਂ ਕਿਹੜੀ ਬਾਣੀ ਪੜ੍ਹਨੀ ਹੈ ਇਹੋ ਜਿਹੀ ਵੀ ਜਿਹੜਾ ਐਡੇ ਹੋਛੇ ਤੇ ਬੇਅਕਲੇ ਹੋ ਗਏ ਹੋ। ਆਪਣੇ ਆਪ ਨੂੰ ਨਿਮਰਤਾ ਦੇ ਵਿੱਚ ਲਿਆਓ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਤੋਂ ਲੈ ਕੇ ਖਾਲਸਾ ਪੰਥ ਦੀ ਸਥਾਪਨਾ ਤੱਕ ਧਰਮ ਤੋਂ ਪਹਿਲਾਂ ਜਿਹੜੀ ਚੀਜ਼ ਨੂੰ ਮੂਹਰੇ ਰੱਖਿਆ ਗਿਆ ਉਹ ਹੈ ਦਇਆ। ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਜਪਜੀ ਸਾਹਿਬ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਨਾ, ਧੌਲ ਧਰਮ ਦਇਆ ਕਾ ਪੂਤ, ਜਿਹੜਾ ਧਰਮ ਆ ਉਹ ਦਇਆ ਦਾ ਪੁੱਤ ਆ। ਤੇ ਜਦੋਂ ਪੰਜ ਪਿਆਰੇ ਖੜੇ ਕੀਤੇ ਸੀ ਗੁਰੂ ਸਾਹਿਬ ਨੇ, ਖਾਲਸਾ ਪੰਥ ਸਾਜਿਆ ਸੀ, ਉਦੋਂ ਵੀ ਧਰਮ ਤੋਂ ਪਹਿਲਾਂ ਦਇਆ ਆਈ ਸੀ। ਤੇ ਦਇਆ ਨੂੰ ਆਪਣੇ ਮਨ ਦੇ ਵਿੱਚੋਂ ਕਦੇ ਵਿਸਰਨ ਨਾ ਦਿਓ। ਐਡੇ ਕੱਟੜ ਤੇ ਐਡੇ ਹੋਛੇ ਬਣ ਕੇ ਅਸੀਂ ਆਪਣੀ ਹੀ ਕੌਮ ਦਾ, ਆਪਣੇ ਹੀ ਧਰਮ ਦਾ ਨੁਕਸਾਨ ਕਰਦੇ ਹਾਂ। ਐਡੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਜੇਕਰ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਬੋਲਿਆ ਹੋਵੇ ਤਾਂ ਗੁਰੂ ਤੇ ਸੰਗਤ ਬਖਸ਼ਣ ਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।